ਕਿਛੇ 21 15 ਵਾਲਾ ਚਲਦੇ ਆ ਇਸ ਕਰਕੇ ਮੈਂ ਹੋਣਾ ਇਸ ਕੋਕੜ ਕੋਈ ਚੀ ਜੜਾ ਪੈਣਾ ਨਹੀਂ ਹੈ ਚੁੱਕੇ ਨਹੀਂ ਮੈਂ ਨਾ ਤਾਂ ਬੜੀ ਤਸੱਲੀ ਦੇ ਨਾਲ ਜਵਾਬ ਦੇਉਂਗਾ ਬਿਲਕੁਲ ਭੱਜੂਗਾ ਨਹੀਂ ਬਿਲਕੁਲ ਸੰਘੂਗਾ ਨਹੀਂ ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਥੋਕ ਈ ਬਜਾ ਕੇ ਬਾਤ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਜਿਹਦੇ ਨਾਲ ਗਰਦ ਵੀ ਉੱਠੂਗੀ ਬੜਾ ਹੈਰਾਨ ਆ ਜਿਹੜੇ ਧੜੇ ਨੇ ਮੇਰੇ ਤੋਂ ਦੋਸ਼ ਲਵਾਏ ਐ ਮੇਰੇ ਤੇ ਦੋਸ਼ ਲਵਾਏ ਐ ਉਹੀ ਤਾਂ ਆਪਣਾ ਤਾਲ ਕਰਾ ਰਹੇ ਐ ਉਸੇ ਤਰ੍ਹਾਂ ਨੇ ਫੈਸਲਾ ਕਰਨਾ ਕਰਨਾ ਨਹੀਂ ਐ ਕਰ ਸਕਦੇ ਸਿਰਫ ਕਾਪੀ ਪੇਸਟ ਕਰ ਰਹੇ ਪਰ ਮੈਨੂੰ ਕੋਈ ਫਿਕਰ ਨਹੀਂ ਐ ਕਿਉਂਕਿ ਮੈਂ ਕੋਈ ਪਹਿਲਾ ਜੱਫੇਦਾਰ ਨਹੀਂ ਐ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਐ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮਾਖੀ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸ ਤਰ ਹੋਏਗਾ ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਕੁਜੀਤ ਸਿੰਘ ਵਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਭੁੱਲ ਗਿਆ ਜਿਲ੍ਹਾ ਫਰੋਜਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਤੇ ਮੈਂਬਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਬੜਾ ਹੈਰਾਨ ਕਿ ਜਿਹੜੇ ਟੜੇ ਨੇ ਮੇਰੇ ਤੋਂ ਦੋਸ਼ ਲਵਾਏ ਹੈ ਮੇਰੇ ਤੇ ਦੋਸ਼ ਲਵਾਏ ਹੈ ਉਹੀ ਤੜਾ ਪਰਤਾਲ ਕਰਾ ਰਿਹਾ ਹੈ ਉਸੇ ਤਾਂ ਇਹ ਫੈਸਲਾ ਕਰਨਾ ਕਰਨਾ ਨਹੀਂ ਹੈ ਕਰ ਚੁੱਕੇ ਹੈ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਹੈ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖਰੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ ਹੈ ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ ਹੈ ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਅਬਜੈਕਟਿਵ ਬਾਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ press ਬੈਠੀ ਸੀ ਤੇ ਕਹਿੰਦੇ ਹਾਂ ਦੋਸ਼ ਕਿ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਕਿ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦਾ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਾਪੀ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨਾਨਦਪੁਰ ਸਾਹਿਬ ਦੇ ਜਹੇਦਾਰ ਸਿਓ ਅੱਜ ਵੀ ਮੌਜੂਦ ਨਹੀਂ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਅੱਜ ਵੀ ਕਹਿੰਦਾ ਠੀਕ ਹੈ ਮੇਰੀਆਂ ਸਵਾਲਾਂ ਬਰਖਾਸਤ ਕਰ ਦਿਓ ਮੈਨੂੰ ਕੋਈ ਫਿਕਰ ਨਹੀਂ ਹੈ ਪਰ ਮੈਂ ਖੁੱਲ ਕੇ ਪ੍ਰਚਾਰ ਕਰਾਂ ਧਰਮ ਦਾ ਬਾਣੀ ਦਾ ਨਾਮ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪੈਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟਿਕਰ ਦੇ ਚੁੱਕਿਆ ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ ਮੈਂ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਝ ਰਵੇ ਮੈਂ ਇਸ ਪਦ ਵੀ ਤੇਰਾ ਹਾਂ ਨਾ ਰਹਾ ਮੈਂ ਜਾਵਾਂ ਮੈਂ ਮਰਾਂ ਮੇਰੀ ਪੰਥ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਹਾਂ ਆਉਦੇ ਆਉਂਦੇ ਨੇ ਆਉਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਇਹ ਵਰਤਾਰਾ ਵਰਤਦਾ ਮੈਂ ਪਹਿਲੇ ਕਹਿ ਚੁੱਕਿਆ ਹਾਂ ਵਰਤਾਰਾ ਵਰਤਦਾ ਹੈ ਇਹਦੇ 'ਚ ਕੋਈ ਦੋਰਾਵਾਨੀ ਨਹੀਂ ਹੈ ਅ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਵਿੰਗ ਵੱਲੋਂ ਜਿਹੜੇ ਭੇਜੇ ਗਏ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ ਕੁਇ 10 12 ਕੁਐਸਚਨ ਹੈ। ਥੇਮੰਂ ਦੱਸ ਦਿਆਂ ਤਸੱਲੀ ਰੱਖੋ। ਮੈਂ ਉਹਨਾਂ 8 10 ਕੁਐਸਚਨਾਂ ਦੇ ਜਵਾਬ ਕਿਉਂਕਿ 시ਦੀ ਪੰਦਰਵਾੜਾ ਚੱਲ ਪਿਆ। ਇਸ ਕਰਕੇ ਮੈਂ ਹੁਣ ਇਸ ਕੁੱਕੜ ਕੋਈ ਜਿਹੜਾ ਪੜਾ ਨਹੀਂ ਆ। ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10 12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ। ਬਿਲਕੁਲ ਭਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾਤ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਜਿਹਦੇ ਨਾਲ ਗਰਦ ਵੀ ਉੱਠੋਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ